ਸਤਿ ਸ਼੍ਰੀ ਅਕਾਲ ਜੀ। ਆਪਣੇ ਨਾਲ ਬੈਠੇ ਆ ਵੀਰ ਅੰਗਰੇਜ਼ ਸਿੰਘ ਜੀ ਬੱਧਨੀ ਕਲਾਂ ਤੋਂ। ਜਿੱਥੇ ਲੋਕਾਂ ਦੇ ਮਾਪੇ ਉਹਨਾਂ ਬੱਚਿਆਂ ਦਾ ਨਸ਼ਾ ਛੁਡਾਉਣ 'ਚ ਕੋਸ਼ਿਸ਼ ਕਰਦੇ ਆ ਜਿਹੜੇ ਕਿਸੇ ਨਾ ਕਿਸੇ ਕਾਰਨ ਗਲਤ ਸੰਗਤ 'ਚ ਫਸ ਜਾਂਦੇ ਹੈਗੇ ਆ, ਪਰ ਇੱਥੇ ਇਸ ਦੇ ਉਲਟ ਆ ਕਿ ਇਹਨਾਂ ਦੇ ਬੇਟੇ ਨੇ ਇਹਨਾਂ ਦਾ ਨਸ਼ਾ ਛੁਡਾਉਣ ਦੇ ਵਿੱਚ ਸਹਿਯੋਗ ਕੀਤਾ। ਨਸ਼ਾ ਕੀ, ਇਹ ਪੋਸਤ ਖਾਂਦੇ ਸੀਗੇ, ਪੋਸਤ ਵੀ ਇਸ ਤਰ੍ਹਾਂ ਖਾਂਦੇ ਸੀਗੇ ਜਿਹਦੇ ਬਿਨਾਂ ਰਿਹਾ ਨਹੀਂ ਜਾਂਦਾ ਸੀਗਾ। ਇਹ ਬੜੀ ਵੱਡੀ ਸਮੱਸਿਆ ਵਾ। ਸੋ ਇਸ ਦੇ ਬਾਰੇ ਦੱਸਣਗੇ ਕਿ ਇਹਨਾਂ ਨੇ ਨਸ਼ਾ ਕਿਵੇਂ ਛੱਡਿਆ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਅੰਗਰੇਜ਼ ਸਿੰਘ ਜਿਵੇਂ ਦੱਸ ਦਿੱਤਾ, ਬੱਧਨੀ ਕਲਾਂ ਤੋਂ।
ਜੀ।
ਤਾਂ ਸਰ ਇਹ ਕੇਸਰ ਅਤੇ ਵੈਲਡੈਡ, ਜਾਣੀ ਕਿ ਅਸੀਂ ਡਾਕਟਰ ਸਾਹਿਬ ਦੀ ਕੋਠੀ 'ਚ ਕੰਮ ਕਰ ਰਹੇ ਸੀ ਅਤੇ ਕੇਸਰ ਅਤੇ ਵੈਲਡੈਡ ਜਾਣੀ ਕਿ ਮੇਰਾ ਲੜਕਾ ਲੈ ਗਿਆ ਸੀ, ਕਿਉਂਕਿ ਉਹਨਾਂ ਨੇ ਇੱਕ ਦੋ ਰਿਜ਼ਲਟ ਲਏ ਵੇ ਸੀਗੇ, ਕਿਉਂਕਿ ਉਹ ਬਾਹਰ ਡਾਕਟਰ ਸਾਹਿਬ ਨਾਲ ਗਏ ਸੀ, ਤਾਂ ਇਹ ਘਰੇ ਅਸੀਂ ਵਰਤਣਾ ਸ਼ੁਰੂ ਕਰਤਾ।
ਅੱਛਾ। ਹਾਂਜੀ। ਅੱਛਾ। ਹਾਂਜੀ।
ਤਾਂ ਜੇ ਗੱਲ ਕਰੀਏ ਵੀ ਮੈਂ ਪਹਿਲੇ ਦਿਨ ਹੀ ਇਹ ਕੇਸਰ ਅਤੇ ਵੈਲਡੈਡ ਵਰਤ ਕੇ ਵੀ ਮੈਂ ਜਿਹੜਾ ਪੋਸਟ ਸੀ ਉਹ ਛੱਡਤਾ ਸੀ, ਪਰ ਨਹੀਂ, ਕਿਉਂਕਿ ਪੰਦਰਾਂ ਦਿਨ ਮੈਂ ਲਗਾਤਾਰ ਵਰਤਦਾ ਰਿਹਾ, ਪਰ ਜਿਵੇਂ ਤਕਲੀਫ ਵੱਲੋਂ ਮੇਰੀ ਇਮਿਊਨਿਟੀ ਸੀ ਵੀ ਬਹੁਤ ਸਟਰੋਂਗ ਹੋ ਗਈ ਸੀ, ਜਾਣੀ ਕਿ ਮੈਨੂੰ ਕੋਈ ਭਾਲ ਜੀ ਨਹੀਂ ਮਹਿਸੂਸ ਹੋ ਰਹੀ ਸੀ।
ਜੀ। ਹਾਂਜੀ।
ਪਰ ਇੱਕ ਦਿਨ ਅਚਾਨਕ ਹੀ ਕੀ ਹੋਇਆ, ਮੈਂ ਵਰਤਣਾ ਜਾਣੀ ਕਿ ਮੈਂ ਕਿਸੇ ਨਾਲ ਫੀਲਡ 'ਚ ਗਿਆ ਤਾਂ ਉੱਦਣ ਮੇਰਾ ਮਿਸ ਹੋ ਗਿਆ। ਤਾਂ ਜਦੋਂ ਮੈਨੂੰ ਬਾਅਦ 'ਚ ਚੇਤਾ ਆਇਆ ਵੀ ਮੈਂ ਇਹ ਚੀਜ਼ ਵਰਤੀ ਨਹੀਂ, ਪਰ ਮੈਨੂੰ ਕੋਈ ਵੀ ਤੋੜ, ਕੋਈ ਵੀ ਪਰੇਸ਼ਾਨੀ ਨਹੀਂ ਆਈ ਸੀ। ਪਰ ਉਹ ਉਹਦੇ ਜਿਹੜਾ ਮੈਨੂੰ ਵਹਿਮ ਸੀ, ਇੱਕ ਡਰ ਸੀ, ਕਿਉਂਕਿ ਮੈਂ ਸੋਲਾਂ ਸਤਾਰਾਂ ਸਾਲਾਂ ਤੋਂ ਵਰਤ ਰਿਹਾ ਸੀ, ਮੈਨੂੰ ਇਹ ਇਹ ਲੱਗਦਾ ਸੀਗਾ ਵੀ ਰਾਤ ਹੁਣ ਕਿਵੇਂ ਲੰਘੂਗੀ, ਪਰ ਮੈਂ ਕੋਈ ਮੈਨੂੰ ਤੋੜ ਨਹੀਂ ਸੀ। ਪਰ ਮੈਂ ਆਪਦੇ ਦਿਲ ਨੂੰ ਦਸ ਦਸਾਲਾ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਜਿੰਨਾ ਕੁ ਮੈਂ ਵਰਤਦਾ ਸੀ ਮੈਂ ਥੋੜ੍ਹਾ ਜਿਹਾ ਖਾ ਲਿਆ ਸੀ, ਪਰ ਉੱਦਾਂ ਹੀ ਮੈਂ ਦੋ ਤਿੰਨ ਦਿਨ ਕਰਦਾ ਰਿਹਾ। ਪਰ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਇਹਨਾਂ ਪੋਸਟ ਦੀ ਮੈਨੂੰ ਕੋਈ ਵੀ ਲੋੜ ਨਹੀਂ ਪਈ ਕੇਸਰ ਅਤੇ ਵੈਲਡੈਟ ਵਰਤਣ ਦੇ ਨਾਲ, ਕਿਉਂਕਿ ਮੈਂ ਤਾਂ ਆਪ ਠੀਕ ਹੋਇਆ ਹੋਇਆ, ਜਾਣੀ ਕਿ ਮੇਰੇ ਨਾਲ ਜਿਹੜੇ ਤਿੰਨ ਚਾਰ ਵਿਅਕਤੀ ਨਾਲ ਸੀਗੇ, ਮੇਰੇ ਯਾਰ ਦੋਸਤ ਕਹਿਣ ਦਾ ਮਤਲਬ, ਉਹ ਵੀ ਛੱਡ ਗਏ ਆ। ਪਰ ਖੁਸ਼ੀ ਵਾਲੀ ਗੱਲ ਇਹ ਆ ਵੀ ਮੈਂ ਆਪ ਦਾ ਕੋਹੜ ਤਾਂ ਵੱਢਿਆ ਹੀ ਵੱਢਿਆ, ਮੈਂ ਦੂਜਿਆਂ ਦਾ ਵੀ ਤਿੰਨਾਂ ਚਾਰਾਂ ਦਾ ਵੀ ਨਸ਼ਾ ਜਿਹੜਾ ਸੀਗਾ ਪੋਸਤ ਖਾਂਦੇ ਸੀ। ਪਰ ਖੁਸ਼ੀ ਵਾਲੀ ਗੱਲ ਇਹ ਹੋਇਆ ਵੀ ਜਿਹੜੀ ਜੀਭ ਵਾਲੀ ਗੋਲੀ ਖਾਂਦੇ ਸੀ, ਜਾਣੀ ਜਿਹੜੇ ਚਾਰ ਚਾਰ ਖਾ ਜਾਂਦੇ, ਤਿੰਨ ਤਿੰਨ ਖਾ, ਜਾਣੀ ਕਿ ਉਹ ਅੱਜ ਆਪ ਦਾ ਸਿਰਫ ਦਿਲ ਨੂੰ ਆ ਵੀ ਕੁਛ ਹੋ ਨਾ ਜਾਵੇ, ਪਰ ਅੱਧੀ ਗੋਲੀ 'ਤੇ ਆ ਗਏ ਆ। ਮੈਨੂੰ ਬਹੁਤ ਸ਼ਾਨਦਾਰ ਰਿਜ਼ਲਟ ਮਿਲਿਆ। ਮੈਨੂੰ ਤਕਰੀਬਨ ਦਸ ਮਹੀਨਿਆਂ ਤੋਂ ਉੱਤੇ ਹੋ ਗਿਆ। ਪਰ ਆਪਾਂ ਜੇ ਵੇਖੀਏ ਇਹ ਵੈਲਡੈਟ ਕੈਪਸੂਲ 'ਤੇ ਇਹ ਮੈਂ ਛੱਡ ਕੇ ਹੀ ਵੇਖਿਆ, ਮੈਂ ਕਿਹਾ ਇਹ ਨਾ ਹੋਵੇ ਵੀ ਆਪਾਂ ਪੋਸਟ ਛੱਡਤਾ ਵੀ ਖਣੀ ਇਹ ਨਾ ਲੱਗ ਜੂਗਾ, ਪਰ ਇਹ ਛੱਡਿਆ ਵੀ ਮੈਂ ਦੋ ਦੋ ਮਹੀਨੇ ਨਹੀਂ ਖਾਧਾ, ਮੈਨੂੰ ਕੋਈ ਵੀ ਤੋੜ ਨਹੀਂ ਲੱਗੀ।
ਅੱਛਾ।
ਬਹੁਤ ਹੀ ਸ਼ਾਨਦਾਰ ਰਿਜ਼ਲਟ ਹੈ। ਪਰ ਉਸ ਤੋਂ ਬਾਅਦ ਦੇ ਵਿੱਚ ਸ਼ਿਲਾਜੀਤ, ਇਹਦਾ ਵੀ ਬਹੁਤ ਹੀ ਸ਼ਾਨਦਾਰ, ਇਹ ਵੀ ਮੈਂ ਵਰਤੀ।
ਅੱਛਾ ਜੀ।
ਇਹਦੇ ਨਾਲ ਵੀ ਕਹਿਣ ਦਾ ਮਤਲਬ ਹੁਣ ਤਾਂ ਐਂ ਲੱਗਦਾ ਵੀ ਮੇਰੀ ਉਮਰ ਅਠਤਾਲੀ ਸਾਲ ਦੀ ਆ, ਮੈਨੂੰ ਇੱਦਾਂ ਲੱਗ ਰਿਹਾ ਵੀ ਮੈਂ ਤੀਹ ਸਾਲ ਦੀ ਉਮਰ 'ਚ ਆ।
ਅੱਛਾ ਜੀ।
ਬਹੁਤ ਹੀ ਸ਼ਾਨਦਾਰ ਰਿਜ਼ਲਟ ਆ। ਅਸੀਂ ਜਿਹਨੂੰ ਵੀ ਦਿੰਦੇ ਹਾਂ ਉਹ ਇਹੀ ਡਿਮਾਂਡ ਕਰਦਾ ਵੀ ਇਹਦੇ ਨਾਲ ਤਾਂ ਜਿਹੜੇ ਬੰਦੇ ਫੀਮ ਖਾਂਦੇ ਸੀ।
ਹਾਂ।
ਉਹ ਵੀ ਛੱਡ ਗਿਆ ਜੀ।
ਇਹ ਇਹਦੇ ਨਾਲ ਹੋਰ ਕੀ ਕੀ ਮਤਲਬ ਸਰੀਰ ਨੂੰ ਫਾਇਦੇ ਹੋ ਸਕਦੇ?
ਇਹਦੇ ਇਮਿਊਨਿਟੀ, ਜਿਵੇਂ ਆਪਾਂ ਨੂੰ ਇਹ ਹੱਡੀਆਂ ਦੇ ਵਿੱਚ ਮਜ਼ਬੂਤ ਕਰਦੀ ਆ, ਇਮਿਊਨਿਟੀ ਸਟਰੋਂਗ ਕਰਦੀ ਆ, ਜਿਵੇਂ ਆਪਾਂ ਕਹਿੰਦੇ ਵੀਕਨੈਸ ਰਹਿੰਦੀ ਆ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਵੀ ਇਹ ਬਹੁਤ ਹੀ ਵਧੀਆ ਰਿਜ਼ਲਟ ਹੈ ਜੀ ਇਹਦੇ।
ਹਾਂ, ਤੁਹਾਡੇ ਕਹਿਣ ਦਾ ਮਤਲਬ ਜੇ ਕੇਸਰ ਲੈਣ ਆ, ਵੈਲਡਡ ਲੈਣ ਤੇ ਸ਼ਿਲਾਜੀਤ ਲੈਣ।
ਮੈਂ ਕਹਿੰਦਾ ਜੀ ਕੋਈ ਵੀ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੋਵੇ, ਵੀ ਉਹਦਾ ਦਿਲ ਹੋਵੇ ਵੀ ਮੈਂ ਛੱਡਣਾ, ਤਾਂ ਇਹ ਤਿੰਨੇ ਚੀਜ਼ਾਂ ਵਰਤਣ ਨਾਲ ਛੱਡਿਆ ਜਾ ਸਕਦਾ।
ਹਾਂ ਹਾਂ ਤੇ ਜਿਹੜੇ ਨਸ਼ਾ ਨਹੀਂ ਵੀ ਕਰਦੇ ਉਹ ਕਿਸੇ ਕਾਰਨ ਕਮਜ਼ੋਰੀਆਂ ਉਹਨਾਂ ਦੇ ਵਿੱਚ?
ਉਹਨਾਂ ਵਾ- ਮੰਨ ਲਓ ਜੀ ਇਹ ਆਪਣੀ ਖੁਰਾਕ ਹੀ ਆ, ਜਿਹੜਾ ਕਿ ਕੇਸਰ ਆਪਾਂ ਗੂਗਲ ਤੇ ਆਪਾਂ ਸਰਚ ਕਰਕੇ ਵੇਖ ਸਕਦੇ ਹਾਂ ਵੀ ਰੀਜਨਲ ਕਿੱਥੋਂ ਮਿਲਦਾ ਤਾਂ ਕੀ ਕੀ ਇਹਦੇ ਫਾਇਦੇ ਆ। ਤੇ ਵੈਲਡਡ ਇਹ ਜਾਣੀ ਕਿ ਆਪਾਂ ਗੂਗਲ ਤੇ ਸਰਚ ਕਰਕੇ ਸ਼ਿਲਾਜੀਤ ਆ, ਇਹਨੂੰ ਆਪਾਂ ਸਰਚ ਕਰਕੇ ਵੀ ਚੈੱਕ ਕਰ ਸਕਦੇ ਵੀ ਇਹਦੇ ਕੀ ਕੀ ਫਾਇਦੇ ਆ।
ਧੰਨਵਾਦ ਜੀ। ਸੋ ਇਹਨਾਂ ਨੇ ਦੱਸਿਆ ਕਿ ਮੈਂ ਤਾਂ ਨਸ਼ਾ ਛੱਡਿਆ ਹੀ ਛੱਡਿਆ ਤੇ ਨਾਲ ਪੰਜ ਚਾਰ ਸਾਥੀਆਂ ਦਾ ਹੋਰ ਦਾ ਵੀ ਛਡਾਤਾ, ਜੀਭ ਵਾਲੀਆਂ ਗੋਲੀਆਂ ਵੀ ਛੱਡੀਆਂ ਗਈਆਂ, ਪੋਸਤ ਛੱਡ ਰਹੇ ਆ, ਅਫੀਮ ਛੱਡ ਰਹੇ ਆ। ਸ਼ਿਲਾਜੀਤ ਦਾ ਅਫੀਮ ਦਾ ਬਦਲ ਇਹ ਆ ਵੀ ਜਿਹਨੂੰ ਅਫੀਮ ਨਹੀਂ ਮਿਲਦੀ, ਅਫੀਮ ਮਹਿੰਗੀ ਵੀ ਬਹੁਤ ਆ, ਇਹਨੂੰ ਆਪਾਂ ਕੋਲ ਕੋਲੇ ਰੱਖ ਸਕਦੇ ਹੈਗੇ ਆ, ਅਫੀਮ ਦੀ ਭਾਲ ਨਹੀਂ ਆਊਗੀ ਅਤੇ ਸਸਤੀ ਵੀ ਬਹੁਤ ਜ਼ਿਆਦਾ ਪੈਂਦੀ ਆ ਅਤੇ ਇਹਦੇ ਨਾਲ ਨਾਲ ਸਰੀਰ ਦੀਆਂ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਦੇ ਆ। ਕੇਸਰ ਦੇ ਫਾਇਦੇ ਵੀ ਇਹਨਾਂ ਨੇ ਦੱਸੇ ਆ ਅਤੇ ਵੈਲਡਡ ਕੈਪਸੂਲ ਜਿਹੜਾ ਬਾਡੀ ਸਰਵਿਸ ਕਰਦਾ। ਸੋ ਤੁਸੀਂ ਇਹਨਾਂ ਪ੍ਰੋਡਕਟਾਂ ਨੂੰ ਖਰੀਦਣ ਵਾਸਤੇ ਆਪਣੇ ਨਾਲ ਸੰਪਰਕ ਕਰ ਸਕਦੇ ਹੈਗੇ ਆ। ਆਪਣਾ ਨੰਬਰ ਆ ਚੁਹੱਤਰ ਜ਼ੀਰੋ ਤਰਤਾਲੀ ਤੇਈ ਜ਼ੀਰੋ ਇਕਾਹਠ। ਧੰਨਵਾਦ ਜੀ।